ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੱਥੋਂ ਵੀ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਸਾਰਿਆਂ ਦਾ ਧੰਨਵਾਦ ਕਰਦੇ ਹੋ। ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਚੰਗੀਆਂ ਚੀਜ਼ਾਂ ਦੇਖਣ ਦੀ ਕੋਸ਼ਿਸ਼ ਕਰਦੇ ਹੋ, ਅਤੇ ਕਿਉਂਕਿ ਮੈਂ ਹਮੇਸ਼ਾ ਸਰੀਰ ਦੀ ਤੰਦਰੁਸਤੀ ਵਾਸਤੇ ਪਹਿਲ ਦਿੰਦਾ, ਅਤੇ ਤੁਹਾਨੂੰ ਵੀ ਦੱਸਦਾ ਵੀ ਹਰ ਐ ਸ਼ਨੀ ਐਤਵਾਰ ਖਾਸ ਕਰ ਛੁੱਟੀ ਹੁੰਦੀ ਆ, ਅਤੇ ਵੱਧ ਤੋਂ ਵੱਧ ਸਮਾਂ ਮੈਂ ਕਿਉਂ ਨੰਗੇ ਪੈਰ ਹਰੇ ਘਾਹ ਹਰੇ ਘਾਹ 'ਤੇ ਕਿਉਂ ਤੁਰਦਾ, ਆਓ ਤੁਹਾਨੂੰ ਮੈਂ ਦਿਖਾਉਂਦਾ। ਕਿਉਂਕਿ ਜੇ ਤੁਸੀਂ ਇੱਦਾਂ ਹਰੇ ਘਾਹ 'ਤੇ ਮੰਨ ਲਓ ਨੰਗੇ ਪੈਰੀਂ ਹਰ ਜਿੰਨਾ ਕੁ ਤੁਹਾਨੂੰ ਸਮਾਂ ਮਿਲਦਾ ਜੇ ਤੁਰੋਂਗੇ, ਜੋ ਮੈਂ ਆਪਣੇ ਤਜਰਬੇ ਦੇ ਮੁਤਾਬਕ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੋਸਟਲੀ ਪ੍ਰਦੇਸ਼ਾਂ ਦੇ ਵਿੱਚ, ਆਪਣੇ ਤਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੋਊਗਾ, ਨਹੀਂ ਪਰ ਲੋਕ ਇੱਦਾਂ ਘਾਹ ਲਾਇਆ ਹੁੰਦਾ ਅਤੇ ਪਰ ਬਹੁਤੇ ਲੋਕਾਂ ਨੇ ਬਣਾਉਟੀ ਘਾਹ ਵੀ ਲਾ ਲਿਆ ਅੱਜ ਕੱਲ੍ਹ। ਪਰ ਕੋਸ਼ਿਸ਼ ਕਰਿਆ ਕਰੋ ਰੀਜਨਲ ਘਾਹ ਹੀ ਰੱਖੋ ਅਤੇ ਉਹ 'ਤੇ ਨੰਗੇ ਪੈਰੀ ਤੁਰਿਓ। ਕੋਈ ਮਹੀਨਾ ਵੀਹ ਦਿਨ ਤੁਰ ਕੇ ਦੇਖੋ ਤੁਹਾਡੇ ਮਨ ਨੂੰ ਕਿਵੇਂ ਸਕੂਨ ਪਹੁੰਚਦਾ, ਨੀਂਦ ਵਧੀਆ ਆਊਗੀ, ਤੰਦਰੁਸਤੀ, ਥ ਸਟਰੈਸ ਤੋਂ ਬਚੋਗੇ। ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਸਟਰੈਸ ਤੋਂ ਬਚਣਾ ਨਾ, ਕੁਦਰਤੀ ਚੀਜ਼ਾਂ ਨੂੰ ਅਪਣਾਓ ਅਤੇ ਅੱਖਾਂ ਦੀ ਰੌਸ਼ਨੀ ਤੱਕ ਵਧੀਆ ਨੀਂਦ ਆਊਗੀ, ਨੀਂਦ ਦੀਆਂ ਗੋਲੀਆਂ ਖਾਣ ਦੀ ਲੋੜ ਨਹੀਂ। ਕਿਉਂਕਿ ਹੁਣ ਮੈਂ ਘੱਟੋ ਘੱਟ ਅੱਧਾ ਕੁ ਘੰਟਾ ਤਕਰੀਬਨ ਲਾਉਂਦਾ ਹੁੰਦਾ ਸੈਚਰਡੇ ਸੰਡੇ ਖਾਸ ਕਰ। ਅਤੇ ਆਪਣੇ Surjit Bajakhana YouTube channel ਦਾ ਮਕਸਦ ਹੀ ਇਹ ਆ ਵੀ ਜੋ ਮੈਂ ਚੰਗੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦਾ ਤਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਾਂ, ਅਤੇ ਕੋਸ਼ਿਸ਼ ਕਰਿਓ। ਕੁਛ ਗੱਲਾਂ, ਹਰ ਗੱਲ ਸਮਝਾਈ ਨਹੀਂ ਜਾਂਦੀ, ਉਹ ਕਰਕੇ ਵੀ ਵੇਖਣੀ ਪੈਂਦੀ ਆ। ਤੁਸੀਂ ਕੋਸ਼ਿਸ਼ ਕਰਿਓ ਇਸ ਤਰ੍ਹਾਂ ਕੁਛ ਦਿਨ ਘਾਹ 'ਤੇ ਤੁਰ ਕੇ ਦੇਖੋ, ਤੁਹਾਨੂੰ ਫਰਕ ਲੱਗੂਗਾ। ਆਸ ਕਰਦਾ ਜਿੱਥੇ ਵੀ ਹੋਵੋਗੇ ਕਲਾ ਦੇ ਵਿੱਚ ਹੋਵੋਗੇ। ਅਤੇ ਦੇਖੋ ਕਿੰਨਾ ਹਰਿਆ ਭਰਿਆ ਘਾਹ, ਇਹਨੂੰ ਤਾਂ ਵੇਖ ਵੇਖ ਕੇ ਮਨ ਨੂੰ ਸਕੂਨ ਮਿਲਦਾ। ਆਪਣੇ ਤੰਦਰੁਸਤੀ ਖਾਤਰ ਜੇ ਜਾਨ ਆ ਤਾਂ ਜਹਾਨ ਆ, ਨਹੀਂ ਕੁਛ ਵੀ ਨਹੀਂ। ਕੋਸ਼ਿਸ਼ ਕਰਿਆ ਕਰੋ, ਸਰੀਰ ਨੂੰ ਸਮਾਂ ਦਿਆ ਕਰੋ। ਪੈਸਾ ਕੁਛ ਵੀ ਨਹੀਂ ਹੈਗਾ, ਪੈਸੇ ਦੀ ਵੀ ਇੱਕ ਜਗ੍ਹਾ 'ਤੇ ਆ ਕੇ ਜੋ ਕਹ ਲਓ ਸਮਾਪਤੀ ਹੋ ਜਾਂਦੀ ਹੈ, ਪਰ ਸਰੀਰ ਤੁਹਾਨੂੰ ਬੇਹੱਦ ਜ਼ਰੂਰੀ ਹੈ। ਜੇ ਤੰਦਰੁਸਤ ਹੋ ਤਾਂ ਸਾਰਾ ਕੁਛ ਚੰਗਾ ਲੱਗਣਾ।
ਕੋਸ਼ਿਸ਼ ਕਰਿਆ ਕਰੋ, ਸਮਾਂ ਕੱਢਿਆ ਕਰੋ, ਵੱਧ ਤੋਂ ਵੱਧ ਆਪਣੇ ਪਰਿਵਾਰਾਂ ਨੂੰ ਸਮਾਂ ਦਿਓ, ਆਪਣੇ ਆਪ ਨੂੰ ਸਮਾਂ ਦਿਓ, ਆਪਣੇ ਭਾਈਚਾਰੇ ਨੂੰ ਸਮਾਂ ਦਿਓ, ਕਿਉਂਕਿ ਅਸੀਂ ਅੱਜ ਜੇ ਸਾਨੂੰ ਕੋਈ ਮਾਣ ਸਨਮਾਨ ਮਿਲਣਾ, ਇੱਜ਼ਤ ਮਿਲਣੀ ਹੈ ਤਾਂ ਆਪਦੇ ਸਭ ਤੋਂ ਪਹਿਲਾਂ ਆਪਣੇ ਭਾਈਚਾਰੇ ਵੱਲੋਂ ਮਿਲਣੀ ਹੈ। ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਿਹਾ ਕਰੋ। ਹਰੇ ਹਰੇ ਘਾਹ 'ਤੇ ਨੰਗੇ ਪੈਰੀ ਤੁਰਨ ਦੇ ਫਾਇਦੇ ਆ ਜਿਹੜੇ ਤੁਸੀਂ ਕੁਛ ਦਿਨ ਵਰਤ ਕੇ ਦੇਖੋ। ਮੰਨ ਲਓ ਇਹ ਐਕਸਰਸਾਈਜ਼ ਕਰੋ, ਕਸਰਤ ਕਰੋ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ। ਖੁਸ਼ ਰਿਹਾ ਕਰੋ। ਅੱਜ Surjit Bajakhana YouTube channel ਦੀ ਇਹ ਵੀਡੀਓ ਦੇਖਣ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।